ਅਰਸਰ ਦੇ বাস ਸਟੈਂਡ ਦੇ ਨਾਲ ਲੱਗਦੇ ਮੋਰਾਂ ਵਾਲੇ ਚੌਕ ਵਿੱਚ ਇੱਕ ਛੋਟੀ ਜਹੀ ਲੜਕੀ ਜਿਸ ਦੀ ਉਮਰ 13 ਸਾਲ ਦੇ ਕਰੀਬ ਹੈ ਉਸ ਦੀ ਬਸੇਟ ਆਉਣ ਨਾਲ ਮੌਤ ਹੁੰਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਮੁਤਾਬਕ বাস ਦਾ ਪਤਾ ਨਹੀਂ ਲੱਗ ਸਕਿਆ ਪਰ ਪੁਲਿਸ ਵੱਲੋਂ ਅਣਪਛਾਤੇ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਇਸ ਸਬੰਧੀ ਪੀੜਤ ਪਰਿਵਾਰ ਨੇ ਕਿਹਾ ਕਿ ਛੋਟੀ ਬੱਚੀ ਨੂੰ ਬਸ ਵੱਲੋਂ ਹੇਠਾ ਦੇ ਦਿੱਤਾ ਗਿਆ ਜਿਸ ਕਾਰਨ ਉਸ ਦੀ ਮੌਤ ਹੋ ਗਈ ਕੋਈ ਚਲੇ ਜਿੰਦਾ ਸਾਰਾਗਾ ਕੋਈ ਸਾਰਾ ਨਹੀਂਗਾ ਸੀਗਾ ਕੋਈ ਕਰਕੇ ਰੋਟਾ ਮਾਰ ਖਾਣ ਨਹੀਂ ਜੋ ਹੀ ਕਰਦੀ ਦੀ ਤਾਂ ਉਹਦਾ ਯੋ ਹੀ ਸਾਰਾ ਕਰਦਾ ਹੈ ਸਰੋ ਨਾਮ ਬਤਾ ਅਜ ਕੀ ਨਾਮ ਦਾ ਡਾ ਸੁਨੋ ਅਜ ਕੀ ਹੋਇਆ ਜੀ ਅਸ ਸਵੇਰੇ ਦੱਸੋ ਦੱਸੋ ਸਵੇਰੇ ਮੇਰੇ ਕੁੜੀ ਹੋ ਤੂੰ ਮੈਨੂੰ ਪਤਾ ਨਹੀਂ ਲੱਗਿਆ ਮੈਂ ਪਿੱਛੇ ਆਂਡੀ ਸੀ ਮੈਂ ਬਸਵੀਰ ਨਹੀਂ ਦੇਖਿਓ ਮਗਰੋਂ ਆਂਟੀ ਦੇ ਉਦੋਂ ਬਸਦੇ ਕਹਿੰਦੇ ਤੁਰੇ ਮਰੇ ਮਰੇ ਤੁਰੇ ਬਸ ਗਈ ਹੈ। ਉਹਦੇ ਥੱਲੇ ਸਾਰੇ ਵੱਡੇ ਬੁੱਢੀ ਪਈ ਮਰੀ ਪਈ ਸੀ ਥੱਲੇ। ਮੈਂ ਬਸ ਤਾਂ ਲੰਗੀ। ਬਸ ਉੱਪਰ ਦੀ ਨੰਗੀ ਹੈ ਜੀ। ਬਸ ਇੱਕ ਬੰਨੇ ਦੇ ਨੰਗੀ ਇੱਕ ਬੰਨੇ ਸਾਰਾ ਪਾਟਾ ਪਿਆ ਸੋ ਦਾ। ਜਿਹੜਾ ਇਹਨਾਂ ਦਾ ਹੰਜ ਕੀ ਸਾਬ ਕਿੰਨੇ ਵਜੇ ਦੇ ਹੋਇਆ ਕੰਮ ਤੇ ਕਿੰਨੇ ਸਾਲ ਦੀ ਕੁੜੀ ਆ ਕੀ ਆ ਸਾਰਾ ਮਾਮਲਾ। ਪਹਿਲਾਂ ਤੇ ਸਾਰੇ ਜਿਹੜੇ ਆਪਣੇ ਵੀਵਰਸ ਐ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਮੈਂ ਸੰਦੀਪ ਸਿੰਘ ਕਈ ਭਾਰਤੀ ਜਨਤਾ ਪਾਰਟੀ ਵਾਰਡ 29 ਦਾ ਇੰਚਾਰਜ ਆ ਔਰ ਇਹ ਮੇਰੀ ਵਾਰਡ ਦੇ ਵਿੱਚ ਹੀ ਪੈਂਦਾ ਵਾ ਜਿਹੜਾ ਵਾਕਿਆ ਹੋਇਆ ਵਾ ਸਵੇਰੇ ਤਕਰੀਬਨ ਤਕਰੀਬਨ ਕੋਈ 4.5 ਪੌਣੇ 5 ਦਾ ਸਮਾਂ ਸੀ ਇਹ ਆਪਣੇ ਗੁਜਰਾਤੀ ਬਸਤੀ ਏਕਤਾ ਨਗਰ ਦੇ ਵਿੱਚੋਂ ਇੱਕ ਤਕਰੀਬਨ 13-14 ਸਾਲ ਦੀ ਕੁੜੀ ਆਪਣੀ ਮਾਂ ਦੇ ਨਾਲ ਜਿਹੜਾ ਉਹ ਲੋਹਾ ਲਿਆ ਚੁਗਣ ਉਹ ਇੱਥੇ ਆਈ ਐ ਸਵੇਰ ਦੇ ਵਾਕਿਆ ਦੇ ਅਨੁਸਾਰ ਜਿਹੜਾ ਵਾ तकरीबन 4:30 ਤੋਂ 5:00 ਵਜੇ ਜਿਹੜਾ ਵਾ ਉਹ ਇੱਕ ਬੱਸ ਜਿੰਨੇ ਉਹਨੂੰ ਹਿੱਟ ਕੀਤਾ ਤੇ ਉਹ ਨਿਕਲ ਗਈ ਤੇ ਕੁੜੀ ਦੀ ਜਿਹੜੀ ਆ ਉਹ ਡੈਥ ਹੋ ਗਈ। ਪਰ ਇਹ ਬੜੀ ਹੀ ਸਮਝਦੇ ਆ ਕਿ ਮੰਦਭਾਗੀ ਗੱਲ ਹੈਗੀ ਹੈ ਤੇ ਜਿਹੜੀ ਉਹ ਡੈਥ ਹੋਈ ਹੈ ਅਸੀਂ ਜਿਹੜਾ ਵਾ ਉਹ ਉਹਦੇ ਲਈ ਰਿਪੋਰਟ ਲਿਖਾਈ ਹੈ ਇਸ ਟਾਈਮ ਬੱਸ ਸਟੈਂਡ ਚੌਂਕੀ ਦੇ ਵਿੱਚ ਤੇ ਉਹਨਾਂ ਨੇ ਜਿਹੜਾ ਵਾ ਪਹਿਲੀ ਜਿਹੜੀ ਕਾਰਵਾਈ ਉਹ ਕਰ ਦਿੱਤੀ ਹੈ ਕਿ ਐਫ ਆਈ ਆਰ ਲੋਜ ਕਰ ਦਿੱਤੀ ਹੈ। ਬਟ ਉਹ ਅਣਪਛਾਤੇ ਆ ਤੇ ਆ ਅਸੀਂ ਜਿਹੜਾ ਵਾ ਉਹ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਪਏ ਆ ਕਿ ਸੀਸੀਟੀਵੀ ਖੰਗਾਲੋ ਕਿਉਂਕਿ ਹਰ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਇਹਨੂੰ ਸ਼ਹਿਰ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਵਾ ਘਰ ਘਰ ਆਪਾਂ ਕਹਿ ਸਕਦੇ ਹਰ ਚੌਂਕ ਦੇ ਵਿੱਚ ਇੱਥੇ ਸੀਸੀਟੀਵੀ ਕੈਮਰਾ ਜਿਹੜੇ ਆ ਉਹ ਲਗਾਏ ਗਏ ਆ ਜਿਹਦੇ ਨਾਲ ਕ੍ਰਾਈਮ ਨੂੰ ਕੰਟਰੋਲ ਕੀਤਾ ਜਾ ਸਕਤੇ ਐ ਏਡੀ ਵੱਡੀ ਵਾਰਦਾਤ ਹੋਈ ਐ ਹੁਣ ਇੱਥੇ ਇਹ ਚੀਜ਼ ਦੇਖਣ ਵਾਲੀ ਐ ਕਿ ਕਿੰਨਾ ਕੁ ਜਿਹੜਾ ਇਹਨਾਂ ਨੇ ਆਪਣਾ ਕੰਮ ਕੀਤਾ ਵਾ ਔਰ ਕਿੰਨਾ ਕੋ ਵਾਕੇ ਹੀ ਅਸਲ ਦੇ ਵਿੱਚ ਉਹ ਹੋ ਰਿਹਾ ਵਾ ਸੀਸੀਟੀਵੀ ਕੈਮਰਾ ਜਿਹਨਾਂ ਦੇ ਚੱਲਦੇ ਨਹੀਂ ਚੱਲਦੇ ਉੱਥੇ ਲੱਗਾ ਹੋਇਆ ਵਾ ਅਸੀਂ ਇਹਨਾਂ ਨੂੰ ਇਹੀ ਗੁਜ਼ਾਰਿਸ਼ ਕੀਤੀ ਹੈ ਕਿ ਇਹਨੂੰ ਵੇਖੋ ਔਰ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਹ ਰੁਕਣ ਦੀ ਬਜਾਏ ਫਰਸਟ ایڈ ਦੇਣ ਦੀ ਬਜਾਏ ਉਹਨੇ ਦੌੜਨ ਦਾ ਕੰਮ ਕੀਤਾ ਤੇ ਉਸ ਬੰਦੇ ਦੇ ਉੱਤੇ ਜਿਹੜਾ ਵਾ ਉਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੇ ਨਹੀਂ ਤਾਂ ਦੀ ਮੰਗਾ ਪੂਰੀ ਹੁੰਦੀਆਂ ਤੇ ਕੀ ਕਰਾਂਗੇ ਫਿਰ ਇਸਰਾਵਾ ਕ ਜੀ ਜੋ ਪਰਿਵਾਰ ਦਾ ਫੈਸਲਾ ਵਾ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵਾ ਲਾਸ਼ ਦਾ ਸਸਕਾਰ ਨਹੀਂ ਕਰਨਾ ਸਾਡਾ ਤੇ ਬੱਚਾ ਜਿਹੜਾ ਵੱਲ ਚਲਾ ਗਿਆ ਹੁਣ ਜਿਹੜਾ ਉਹ ਪਰਿਵਾਰ ਵੱਲੋਂ ਇਹ ਮੈਸੇਜ ਹੈਗਾ ਵਾ ਮੇਰੇ ਥਰੂ ਕਿ ਅਸੀਂ ਜਿਹੜਾ ਉਹ ਧਰਨਾ ਲਾ ਲ ਨਹੀਂ ਫਿਰ ਮਜਬੂਰ ਹਾਂ ਜੇ ਇਹਦੇ ਉੱਤੇ ਪੁਲਿਸ ਕਾਰਵਾਈ ਨਹੀਂ ਕਰਦੀ ਇਨਸਾਫ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਸਰਕਾਰ ਇੱਕ ਮਿੰਟ ਇੱਧਰ ਵੇਖਿਓ ਜਰਾ ਤੂੰ ਰੁਕ ਜਾ ਇੱਕ ਮਿੰਟ ਜਰਾ ਪਹਿਲਾਂ ਐਫਆਈਆ ਦਰਜ ਕੀਤੀ ਗਈ ਹੈ ਜਿਹੜੀ ਕੁੜੀ ਆ ਗਈ ਬਾਸ ਥੱਲੇ ਕੀ ਹੈ ਸਾਰਾ ਮਾਮਲਾ ਵੀ ਹਾਂਜੀ ਸਰ ਇਹ ਤੜਕੇ ਦੀ ਗੱਲ ਹੈ ਕੋਈ 550 ਜੋ ਇਨਸੀਡੈਂਟ ਦੇ ਪਰ ਕੀ 108 ਵਾਲੇ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਜੀ ਉੱਥੇ ਲੜਕੀ ਡਾਕਟਰ ਹੁੰਦੇ ਸੀ ਬਰੋਡ ਡੈੱਡ ਤੇ ਉਹਦੇ ਸਬੰਧੀ ਜੀ ਐਫਆਰ ਲੋਜ ਕਰ ਦਿੱਤੀ ਹੈ ਜੀ ਤੇ ਬਾਕੀ ਦੀ ਤਫਤੀਸ਼ ਜਾਰੀ ਹੈ ਬਾਕੀ ਸਾਰੀ ਤਫਤੀਸ਼ ਕਰਕੇ ਦੇਖਾਂਗੇ ਕਿ ਕਿਸ ਦੇ ਵਾਹਨ ਦਾ ਐਕਸੀਡੈਂਟ ਹੋਇਆ ਵਾ ਤੇ ਉਹ ਚੈੱਕ ਕਰਾਂਗੇ ਜੀ ਕੈਮਰਾ ਸੰਘਾਲੇ ਜਾ ਰਹੇ ਹਾਂ ਹਾਂਜੀ ਹਾਂਜੀ 180 ਤੋਂ ਕਰਾਂਗੇ ਸਾਰੀ ਗੰਗਲ ਅੱਜ ਪੂਰੀ ਬਾਕੀ ਕਾਰਵਾਈ ਕਰਕੇ ਤੇ ਐਫਆਰ ਲੋਜ ਕਰ ਦਿੱਤੀ ਹੈ